ਜੇ ਦੋ ਢਾਈ ਕਿੱਲੇ ਨੇ ਚੱਲ ਆਪਾਂ ਕਰਾ ਦਿੰਦੇ, ਆਪਣਾ ਤੀਰ ਤੁੱਕਾ ਚੱਲ ਜਾਂਦਾ, ਬਸ ਪਹਿਲੀ ਮੰਨ ਲੈਂਦਾ ਅਗਲਾ। ਤੇ ਮੇਰਾ ਡੇਢ ਸੌ ਵਾਂਗੂ ਕਰਾਤਾ ਹੋਊਗਾ।
ਡੇਢ ਸੌ ਸਾਖ?
ਹਾਂ ਵੀਰਾ, ਚਾਲੀ ਤੋਰੀ ਕਰਾ ਦੇ ਭੈਣੀ ਜੀ ਮੇਰਾ।
ਚਾਲੀ ਤਾਂ ਭੈਣੀ ਪਿੰਡ 'ਚ ਹੀ ਕਰਾਤੇ?
ਹਾਂ ਹਾਂ ਹਾਂ।
ਅੱਛਾ, ਜਿਆਦੇ ਫਿਰ ਬਹੂਆਂ ਕਿ ਕਿੱਥੋਂ ਲੈ ਕੇ ਆਏ ਹੋ, ਕਿਹੜੇ ਕਿਹੜੇ ਪਿੰਡਾਂ ਤੋਂ? ਫਿਰ ਤਾਂ ਛਾਂਪ ਡੇਢ ਸੌ ਹੀ ਪਈ ਐ।
ਹਾਂ ਵੀਰਾ, ਹਾਂ, ਵਿੱਚ ਚੂੜੀਆਂ ਵੀ ਪਾਈਆਂ ਨੇ।
ਚਲ ਦੱਸਣਾ ਦਾ ਕਾਨੂੰਨ ਹੈ, ਹੁਣ ਚੋਰ ਵੀ ਮਿੰਟ ਲਾਉਂਦੇ ਨੇ ਹੈਂ।
ਉਹਦਾ ਠੀਕ ਹੈ।
ਕਿਤੇ ਬੁੜੀ ਨੂੰ ਸਾਡੀ ਨੂੰ ਕੋਈ ਊਂ ਮਾਰ ਜੇ।
ਹਾਂ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਮਾਤਾ ਪਾਲ ਕੌਰ ਭੈਣੀ ਪਿੰਡ ਤੋਂ ਨੂੰ ਜੀ ਇਹਨਾਂ ਲਵੇ ਬੈਠੇ ਆਂਗੇ। ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਮਾਤਾ ਜੀ ਬਾਰੇ ਪਤਾ ਲੱਗਿਆ ਸੀ ਵੀ ਡੇਢ ਸੌ ਰਿਸ਼ਤਾ ਕਰਵਾਇਆ ਇਹਨਾਂ ਨੇ, ਲਗਭਗ ਚਾਲੀ ਪੰਤਾਲੀ ਸਾਲ ਪਹਿਲਾਂ ਤੋਂ ਰਿਸ਼ਤੇ ਕਰਾਉਣ ਲੱਗੇ ਨੇ। ਡੇਢ ਸੌ ਰਿਸ਼ਤਾ, ਜੇ ਕਹੀਏ ਡੇਢ ਸੌ ਛਾਂਪ, ਪਰ ਕਹਿੰਦੇ ਅਸੀਂ ਡੇਢ ਸੌ ਛਾਂਪ ਨਹੀਂ ਪਵਾਈ, ਅਸੀਂ ਕੁੜੀਆਂ ਵਾਲਿਆਂ ਤੋਂ ਤਾਂ ਸੂਟ ਵੀ ਨਹੀਂ ਲਿਆ। ਮਾਤਾ ਜੀ ਦੇ ਦੱਸਣ ਮੁਤਾਬਕ ਵੀ ਕੁੜੀ ਵਾਲਿਆਂ ਤੋਂ ਤਾਂ ਅਸੀਂ ਸੂਟ ਵੀ ਨਹੀਂ ਲਿਆ, ਵੀ ਧੀ ਧਿਆਣੀ ਹੈ। ਪੇਕਾ ਪਿੰਡ ਹੈ ਮਾਤਾ ਦਾ, ਬੱਲ- ਬੱਲਰੇ ਪਿੰਡ ਹੈ।
ਹਾਂ, ਬੱਲਾ ਲੈ।
ਲੇਲ ਬੱਲਰੇ ਕਹਿੰਦੇ ਨੇ ਆਪਾਂ, ਬੱਲਰੇ ਪਿੰਡ ਹੈ। ਮਾਤਾ ਜੀ ਨੂੰ ਸਲੂਟ ਹੈ ਵੀ ਡੇਢ ਸੌ ਦਾ ਡੇਢ ਸੌ ਜਿਹੜਾ ਘਰ ਹੈ, ਪਰਿਵਾਰ ਹੈ, ਵੀ ਇੱਕ ਵੀ ਕਿਤੇ ਤਲਾਕ ਜਾਂ ਕੋਈ ਹੋਰ ਗੱਲਬਾਤ ਰੌਲਾ ਭੱਜ ਨੱਠ ਨਹੀਂ ਹੋਈ। ਬਾ- ਬਾਕੀ ਗੱਲ ਹੈ ਜਿਹੜੀ ਮਾਤਾ ਜੀ ਦੀ ਜ਼ਬਾਨੀ ਸੁਣਦੇ ਆ। ਮਾਤਾ ਜੀ, ਹਾਂ, ਫਿਰ ਕਿਵੇਂ ਸ਼ੁਰੂਆਤ ਹੋਈ ਵਿਚ- ਵੀ ਵਿਚੋਲਗੀ ਕਰੀਏ?
ਬਸ ਊਂ ਜੀ, ਬਸ ਐ ਹੋ ਗਿਆ ਵੀ ਚੱਲ ਆਪਾਂ ਰਿਸ਼ਤੇ ਕਰਾ ਦਿੰਦੇ ਆ। ਕੋਈ ਅੱਜ ਲੱਗ ਜਾਂਦਾ, ਹਾਲੇ ਕੱਢਣ ਲੱਗ ਜਾਂਦਾ ਕੋਈ ਗਰੀਬ ਬੰਦਾ ਵੀ।
ਠੀਕ ਹੈ। ਠੀਕ ਹੈ।
ਜੇ ਦੋ ਢਾਈ ਕਿੱਲੇ ਨੇ, ਚੱਲ ਆਪਾਂ ਕਰਾ ਦਿੰਦੇ, ਆਪਣਾ ਤੀਰ ਤੁੱਕਾ ਚੱਲ ਜਾਂਦਾ, ਬਸ ਪਹਿਲੀ ਮੰਨ ਲੈਂਦਾ ਅਗਲਾ। ਚੱਲ ਜਦੋਂ ਐਂ ਲਾ ਕੇ ਫਿਰ ਤਰੀ ਆ ਆ ਗਿਆ, ਤਰੀਕਾ ਜਾ ਗਿਆ, ਚੱਲ ਆਪਾਂ ਕਰਾਈ ਗਏ ਫਿਰ।
ਠੀਕ ਹੈ। ਇਹ ਤਾਂ ਨਹੀਂ ਹੋਇਆ ਵੀ ਕੋਈ ਆਪਾਂ ਲਾਲਚ ਦੇ ਵਿੱਚ ਹੀ ਕਰਾਇਆ?
ਨਾ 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 ਨਾ, ਲਾਲਚ ਤਾਂ ਇੱਕ ਰੁਪਏ ਦਾ ਨਹੀਂ ਲਿਆ, ਨਹੁੰ ਹੈ ਮੇਰੀ, ਪੁੱਛ ਲਓ ਇਹਨਾਂ, ਅਸੀਂ ਲਾਲਚ ਨਹੀਂ ਲਿਆ ਕਦੇ।
ਅੱਛਾ, ਲਾਲਚ ਨਹੀਂ ਲਿਆ।
ਨਾ ਨਾ ਨਾ।
ਤੇ ਜਿਵੇਂ ਕਹਦੇ ਵੀ ਜਿਆਦੇ ਆਪਣਾ ਜ਼ਿਮੀਂਦਾਰਾਂ ਪਰਿਵਾਰਾਂ ਚ ਹੀ ਕਰਾਏ ਨੇ ਕਿ ਸਾਰਿਆਂ ਚ ਹੀ ਕਰਾਏ ਨੇ?
ਨਾ, ਸਾਰੇ ਜੀ ਬਸ।
ਸਾਰੀ ਪੂਰ ਚੜ ਗਏ?
ਸਾਰੀ ਪੂਰ ਚੜ ਗਈ ਜੀ, ਪੁੱਛ।